ਮੁਰਦਾਬਾਦ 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 ਇਸ ਕਰਨ ਦੇ ਪਰਿਵਾਰ ਨੂੰ 2-2 ਕਰੋੜ ਦਾ ਮਾਫ ਜਾ ਦਿਓ ਮਾਫ ਜਾ ਦਿਓ ਮਾਫ ਜਾ ਦਿਓ ਬੱਚਿਆਂ ਦੀ ਪੜਾਈ ਦਾ ਖਰਚ ਦੀ ਜ਼ਿੰਮੇਵਾਰੀ ਚੁੱਕੋ ਜ਼ਿੰਮੇਵਾਰੀ ਚੁੱਕੋ ਜ਼ਿੰਮੇਵਾਰੀ ਚੁੱਕੋ ਬੱਚਿਆਂ ਬੱਚਿਆਂ ਨੂੰ ਨੌਕਰੀ ਦਾ ਪ੍ਰਬੰਧ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਘਟੜ ਹੋਏ ਵਿਆਪਕਾ ਨੂੰ 2-2 ਲੱਖ ਦਾ ਮਾਫ ਜਾ ਦਿਓ ਮਾਫ ਜਾ ਦਿਓ ਮਾਫ ਜਾ ਦਿਓ ਜ਼ਿਲ੍ਹਾ ਪ੍ਰਸ਼ਾਸਨ ਮਠਿੰਡਾ ਮੁਰਦਾਬਾਦ ਮਰਦਾਬਾਦ ਬਠਿੰਡਾ ਪ੍ਰਸ਼ਾਸਨ ਮਰਦਾਬਾਦ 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 ਡੀਸੀ ਬਠਿੰਡਾ ਮਰਦਾਬਾਦ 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 ਅੱਖਾਂ ਮੀਟਣ ਵਾਲਾ ਡੀਸੀ ਬਠਿੰਡਾ ਮਰਦਾਬਾਦ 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 ਲੋਕ ਪ੍ਰਬੰਧ ਮਰਦਾਬਾਦ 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 ਬੰਦੇ ਖਾਣਾ ਲੋਕ ਪ੍ਰਬੰਧ ਮਰਦਾਬਾਦ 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 ਸਰਕਾਰ ਮਰਦਾਬਾਦ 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 ਮੰਗਵਾਤਾ ਇਹ ਜੀ ਪ੍ਰੋਗਰਾਮ ਦੀ ਚਾਹਾਂਗੇ ਤੇ ਲੋਲ ਦਾ ਮਤਲਬ ਹੈ ਲੋਲ ਦੇ ਅਸੀਂ ਪ੍ਰਾਰਭ ਕਰਾਂਗੇ ਉਹ ਇਸ ਮਾਰਕਸ ਕੰਮ ਕਰਨ ਲਈ ਮੀਟਿੰਗ ਕਰਦੇ ਇਹਦਾ ਜਿਹੜਾ ਘਰ ਦੇ ਵਾਲੇ ਉਹਨਾਂ ਨੇ ਕਿਉਂਕਿ ਦੇਖ ਨਹੀਂ ਆ ਨਾ ਦੋ ਮਾਰਕਸ ਪੰਖ ਪੰਧਰ ਨਹੀਂ ਦੇਦੇ ਉਹ ਅਗਲੀ ਮਾਰਕਸ ਮੰਗਾਂ ਤੇ ਡਿਸਕਸ ਕਰਦੇ ਸਰਕਾਰ ਜਦੋਂ ਅਸੀਂ ਪ੍ਰੋਗਰਾਮ ਦੇ ਜਿਲੇ ਨਾਲ ਮੰਨ ਲੇ ਮੰਨ ਗਾ ਲੰਗੇ ਅਗੇ ਕਰੋ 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 ਹਾਂ ਉਹਨੇ ਚਿਰ ਆਪਾਂ ਬੈਠੋ ਕੋਈ ਨਹੀਂ ਨਹੀਂ ਤਾਂ ਅਸੀਂ ਬੁਲਾ ਰਹੇ ਬੁਲਾਓ ਪੰਜਾਬ ਸਰਕਾਰ ਮਰਦਾਬਾਦ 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 ਜ਼ਿਲ੍ਹਾ ਪ੍ਰਸ਼ਾਸਨ ਮਰਦਾਬਾਦ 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 ਸਾਰੇ ਦੇ ਆਪ ਸਾਥੇ ਬੈਠਾ ਪੈਸੇ ਆਪਦੀ ਗਾਂ ਕਾਰਵਾਈ ਤੋਰਦੇ ਆ ਆਪਣੇ ਜੇਵੇਂ ਉਹ ਇੱਥੇ ਸਾਰੇ ਕਰੇ ਸਾਰੇ ਆਪਾਂ ਨੂੰ ਲੱਗ ਸਕਦਾ ਘੰਟਾ ਜਿਹੇ ਜੀ ਦਾ ਕਿਉਂਕਿ ਇਹਨਾਂ ਤੋਂ ਇੱਕ ਬਣਿਆ ਜਵਾਬ ਹੁੰਦਾ ਕਿ ਮੀਟਿੰਗ ਚੱਲ ਰਹੀ ਆ ਹਾਂ ਹਾਂ ਇਹ ਸਭ ਕੁਝ ਕਰ ਰਹੀਆਂ ਦੋਨੀਆਂ ਵੀ ਲਿਆਵਣੇ ਆ ਬੈਠ ਜਾਓ ਬੈਠ ਜਾਓ ਆਹ ਬੈਠ ਜਾਓ ਸਰ ਜੀ ਬਾਈ ਸਰ ਜੀ ਬੈਠ ਜਾਓ ਹੋਲਾ ਹੁੰਦਾ ਹਾਂ ਪਰ ਸਾਹਮਣੇ ਪਾਉਂ ਕੋਈ ਦੁਨੀਆ ਨਹੀਂ ਪਾਸੋ ਆਪਣੇ ਆਪਣੇ ਪਾਤਰੀ ਧਾਗਾ ਕਿ ਧਾਗੇ ਓ ਬੈਠੋ ਵੀ ਬੈਠੋ ਟਾਈਮ ਲੱਗੂਗਾ ਜੇ ਧਰਮਾ ਦੇ ਨਸੀਰ ਨਾ ਲੱਗਦਾ ਰੁਪਈਆ ਕਹੜੇ ਹੋ ਕੇ ਚੋ ਵੀ ਨਗਰੀਆ ਨਾ ਕਹੜੇ ਹੋ ਕੇ ਲੰਨਾ ਪਊਗਾ ਇਸ ਤਰ੍ਹਾਂ ਜੱਟ ਕੇ ਬੈਠੇ ਸਾਰੇ ਭਾਈਓ ਸਾਰੇ ਸਾਥੀ ਬੁਲਾ ਰਹੇ ਰਹਿ ਕੇ ਬੁਲਾ ਲੋ ਆਪਨੇ ਕੁਝ ਬੁਲਾ ਰਹੇ ਲਾਰਾ ਨੂੰ ਆਪਾਂ ਉੱਥੇ ਟਾਈਮ ਨਹੀਂ ਦੇ ਸਕੇ ਇਹ ਕਿਹੜਾ ਭਲੇਖਾ ਹੁੰਦਾ ਲੋਕਾਂ ਨੂੰ ਵੀ ਜਿਹੜੇ ਪੀਸੀ ਹੁੰਦੇ ਆ ਐਸਐਸਪੀ ਹੁੰਦੇ ਆ ਇਹ ਲੋਕ ਸੇਵਕ ਹੁੰਦੇ ਆ ਉਹ ਲੋਕ ਸੇਵਕ ਦਾ ਰੋਜ਼ ਆਪਾਂ ਵਿਵਹਾਰ ਦੇਖਦੇ ਆ ਅੱਜ ਆਪਾਂ ਮੰਗ ਪੱਤਰ ਦੇਣਾ ਸੀ ਮੰਗ ਪੱਤਰ ਤੇ ਡਿਸਕਸ ਕਰਨੀ ਸੀ ਹਾਂ ਇਹ ਆ ਇੱਥੋਂ ਦੇ ਡੀਸੀ ਦਾ ਇਹ ਮੰਗ ਪੱਤਰ ਤੇ ਡਿਸਕਸ ਕਰਨ ਵਾਸਤੇ ਉਹਦੇ ਕੋਲ ਟਾਈਮ ਹੈ ਨਹੀਂ ਤੇ ਬਹਾਨਾ ਜਿਵੇਂ ਹਰ ਵਾਰ ਹੁੰਦਾ ਹੈ ਉਹ ਵੀ ਸੀ ਜਨੇ ਐਸਐਸਪੀ ਦਾ ਡੀਸੀ ਇਸ ਕਰਕੇ ਇਹਨਾਂ ਤੋਂ ਧਾਕ ਛੱਡ ਕੇ ਆਪਦੀ ਤਾਕਤ ਵਧਾਉਣ ਲੱਗ ਗਏ ਉਸ ਤਾਕਤ ਦੇ ਸਿਰ ਤੇ ਫਿਰ ਮੀਟਿੰਗਾਂ ਕਰੇ ਤਾਂ ਬਿਨਾਂ ਵੀ ਗੱਲਾਂ ਮੰਨੀਆਂ ਜਾਂਦੀਆਂ ਨੇ ਜਿਵੇਂ